ਸਤਿ ਸ਼੍ਰੀ ਅਕਾਲ ਜੀ। ਹੋਰ ਤੁਹਾਡਾ ਸਾਰਿਆਂ ਦਾ ਕੀ ਹਾਲ ਹੈ ਜੀ? ਸਭ ਠੀਕ ਠਾਕ ਹੋਣਗੇ, ਉਮੀਦ ਕਰਦਾ ਜੀ। ਅੱਜ ਦਾ ਨਵਾਂ ਦਿਨ ਚੜ੍ਹਿਆ ਔਰ ਬੜਾ ਹੀ ਸ਼ਾਨਦਾਰ ਦਿਨ ਚੜ੍ਹਿਆ ਜੀ ਅੱਜ। ਔਰ ਦਿਨ ਦੇ ਵਿੱਚ ਯਾਰ ਤੁਸੀਂ, ਮੈਂ ਤੁਹਾਨੂੰ ਦਿਖਾਨਾ, ਬਾਹਰ ਦਾ ਮੌਸਮ ਦਿਖਾਨਾ, ਬਹੁਤ ਹੀ ਅਲਟੀਮੇਟ ਮੌਸਮ ਹੈ ਯਾਰ। ਮੌਸਮ ਵੀ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਉਹਦਾ ਕਾਰਨ ਇਹ ਹੈ ਬਈ ਜਿੱਥੋਂ ਲੰਘਦਾ ਪਿਆ ਉਹਦੇ ਚਿੱਕੜ ਬੜਾ ਹੈ ਤੇ ਪਰ ਮੌਸਮ ਬੜਾ ਅਲਟੀਮੇਟ ਹੈ ਅੱਜ ਦਾ। ਤੇ ਅੱਜ ਦਾ ਅਸੀਂ ਸਫ਼ਰ ਸ਼ੁਰੂ ਕਰਨ ਚੱਲੇ ਹਾਂ ਜੀ ਆਪਣੇ ਕੰਮ ਦਾ, ਬਿਜ਼ਨਸ ਦਾ, ਠੀਕ ਹੈ ਜੀ। ਤੇ ਅੱਜ ਸਾਡਾ ਟੂਰ ਹੈਗਾ ਜੀ, ਅਸੀਂ ਜਾਣਾ ਜੀ balachaur ਔਰ ਬੰਗਾ ਔਰ ਹੋਰ ਛੋਟੇ ਛੋਟੇ ਨਾਲ ਸਟਾਪੇਜ ਨੇ ਤੇ ਮਾਰਕੀਟਿੰਗ ਜਿੱਥੇ ਅਸੀਂ ਆਪਣਾ ਕਰਦੇ ਹਾਂ ਤੇ ਸ਼ੁਰੂ ਕਰਨ ਚੱਲੇ ਹਾਂ ਜੀ। ਤੇ ਤੁਹਾਨੂੰ ਮੈਂ ਵਿਊ ਦਿਖਾਨਾ, ਮੌਸਮ ਦਾ ਵਿਊ ਦਿਖਾਨਾ। ਆਹ ਚੈੱਕ ਕਰੋ ਜੀ, ਮੌਸਮ ਦਾ ਨਜ਼ਾਰਾ ਦੇਖੋ, ਕਾਲੀਆਂ ਘਟਾਵਾਂ ਛਾਈਆਂ ਨੇ ਔਰ ਪੂਰੀ ਹਵਾ ਚੱਲ ਰਹੀ ਹੈ ਔਰ ਬਹੁਤ ਹੀ ਬਿਊਟੀਫੁਲ ਮੌਸਮ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ। ਹਾਂਜੀ, ਆਹ ਦੇਖੋ ਜੀ, ਇੱਥੇ ਦਾ ਨਜ਼ਾਰਾ ਦੇਖੋ ਤੁਸੀਂ। ਔਰ ਇਸ ਤਰ੍ਹਾਂ ਲੱਗਦਾ ਵੀ ਜਦੋਂ ਅਸੀਂ ਇਸ ਇਲਾਕੇ ਦੇ ਵਿੱਚ ਆਉਂਦੇ ਹਾਂ, ਇੱਥੋਂ ਲੰਘਦੇ ਹਾਂ ਤੇ ਸਾਨੂੰ ਇਸ ਤਰ੍ਹਾਂ ਫੀਲ ਹੁੰਦਾ ਵੀ ਜਿਵੇਂ ਅਸੀਂ ਕੋਈ ਜੰਗਲਾਂ 'ਚ ਜਾ ਰਹੇ ਹੋਈਏ, ਪਹਾੜਾਂ 'ਚ ਜਾ ਰਹੇ ਹੋਈਏ। ਤੇ ਬਹੁਤ ਜ਼ਿਆਦਾ ਇੱਥੇ ਕੁਦਰਤ ਹੈ, ਬਹੁਤ ਜ਼ਿਆਦਾ ਇੱਥੇ ਵੀ ਕਹਿਣ ਦਾ ਮਤਲਬ ਜੀ ਪੂਰਾ ਭਰਿਆ ਹੋਇਆ ਜੀ, ਕਹਿਣ ਦਾ ਮਤਲਬ ਹਰਿਆਲੀ ਦੇ ਨਾਲ ਪੂਰਾ ਫੁੱਲ ਭਰਿਆ ਹੋਇਆ ਜੀ ਇੱਥੇ। ਹਾਂਜੀ, ਤੁਹਾਡੇ ਨਾਲ ਗੱਲ ਕਰ ਰਹੇ ਸੀ, ਪਹਿਲਾਂ ਸਵੇਰੇ ਗੱਲ ਕੀਤੀ ਹੈ ਤੁਹਾਡੇ ਨਾਲ ਵੀ ਅੱਜ ਸਾਡਾ ਟੂਰ balachaur ਦਾ ਹੈ। ਤੇ ਅਸੀਂ ਆਹ ਦੇਖ ਸਕਦੇ ਹੋ ਤੁਸੀਂ ਵੀ ਜਿਹੜੇ ਰਸਤਿਆਂ ਦੀ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਸੀਗਾ ਵੀ ਬਹੁਤ ਜ਼ਿਆਦਾ ਗ੍ਰੀਨਰੀ ਹੈ, ਜਿਸ ਤਰ੍ਹਾਂ ਐ ਫੀਲ ਹੁੰਦਾ ਜਿਵੇਂ ਆਪਾਂ ਕਿਸੇ ਜੰਗਲ ਦੇ ਵਿੱਚੋਂ ਲੰਘ ਰਹੇ ਹੋਈਏ।
ਤੇ ਇਹ ਅਸੀਂ balachaur ਪਹੁੰਚਣ ਵਾਲੇ ਹਾਂ ਤੇ ਇਹ ਜਿਹੜੀ ਲੱਗਦੀ ਇਸ ਤਰ੍ਹਾਂ ਜਿਵੇਂ ਕੋਈ ਵੈਲੀ ਹੁੰਦੀ ਹੈ। ਇਹ ਜ਼ਿਆਦਾ ਨਹੀਂ ਵੱਡੀ ਹੈਗੀ, ਸਿਰਫ 2 ਕਿਲੋਮੀਟਰ ਦੀ ਹੈਗੀ। ਉਸ ਤੋਂ ਬਾਅਦ ਸ਼ਹਿਰ ਸ਼ੁਰੂ ਹੋ ਜਾਊਗਾ balachaur. ਤੇ ਛੋਟੀ ਜਿਹੀ ਮੰਡੀ ਹੈ ਤੇ ਇਹ ਉਹਦਾ ਸਾਰਾ ਰਸਤਾ ਹੈਗਾ ਔਰ ਬਹੁਤ ਹੀ ਸੋਹਣਾ ਭਰਿਆ ਹੋਇਆ, ਹਰਿਆਲੀ ਇੰਨੀ ਜ਼ਿਆਦਾ ਹੈਗੀ ਹੈ। ਇਹ ਨਵਾਂ ਸ਼ਹਿਰ ਔਰ ਇਹਦੀ ਜਿਹੜੀ ਡਿਸਟ੍ਰਿਕਟ ਪੈਂਦੀ ਹੈ, ਇਹ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਪੈਂਦਾ balachaur. ਤੇ ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਕਹਿਣ ਦਾ ਮਤਲਬ ਇੱਥੇ ਦਾ ਮਾਹੌਲ ਹੈ। ਤੇ ਇੱਕ ਇੱਧਰ ਪਾਰਕ ਬਣਿਆ ਹੋਇਆ, ਇੱਧਰ ਇੱਕ ਪਾਰਕ ਬਣਿਆ ਹੋਇਆ, ਇੱਧਰ ਦਿਖਾ ਦਿਓ ਜੀ। ਤੇ ਪਾਰਕ ਹੈ, ਇਹ ਵੀ ਅੰਦਰੋਂ ਪੂਰਾ ਭਰਿਆ ਹੋਇਆ, ਹਰਿਆ ਭਰਿਆ ਹੈ ਤੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ। ਤੇ ਅਸੀਂ ਰੋਜ਼ ਲੰਘਦੇ ਹਾਂ ਜੀ, ਸਾਡਾ ਵੀਕਲੀ ਅਸੀਂ ਆਉਂਦੇ ਹਾਂ ਇੱਧਰੋਂ ਤੇ ਸਾਨੂੰ ਬਹੁਤ ਵਧੀਆ ਲੱਗਦਾ ਵੀ ਇੱਧਰ ਆਉਂਦੇ ਹਾਂ ਨਾ, ਸਾਨੂੰ ਬਹੁਤ ਮਜ਼ਾ ਆਉਂਦਾ ਹੈ, ਆਕਸੀਜਨ ਹੀ ਆਕਸੀਜਨ ਹੈ। ਤੇ ਹੋਰ ਅੱਗੇ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਤੇ ਉੱਥੇ ਛੋਟੇ ਛੋਟੇ ਤੇ ਉਹ ਵੀ ਆ ਜੀ ਸ਼ੁਰੂ ਹੋ ਗਿਆ ਜੀ ਸ਼ਹਿਰ balachaur ਦਾ ਮੰਦਿਰ ਹੈ ਜੀ, ਦੇਖੋ ਇੱਧਰਲੀ ਸਾਈਡ। ਤੇ ਇਹ ਆਪਣਾ ਛੋਟਾ ਜਿਹਾ ਸ਼ਹਿਰ ਹੈਗਾ ਜੀ balachaur ਔਰ ਬਹੁਤ ਅੱਛੀ ਮੰਡੀ ਹੈਗੀ ਹੈ ਜੀ, ਛੋਟੀ ਜਿਹੀ ਮੰਡੀ ਹੈ ਔਰ ਬਹੁਤ ਵਧੀਆ ਆਲਾ ਦੁਆਲਾ ਹੈਗਾ ਜੀ, ਹਰਿਆਲੀ ਹੈ ਪੂਰੀ ਆਲੇ ਦੁਆਲੇ। ਔਰ ਅਸੀਂ ਆਪਣੇ ਇੱਥੇ ਮਾਰਕੀਟਿੰਗ ਕਰਦੇ ਹਾਂ, ਕੰਮ ਕਰਦੇ ਹਾਂ, ਆਪਣੀਆਂ ਪਾਰਟੀਆਂ ਨੂੰ ਮਿਲਦੇ ਹਾਂ ਜੀ। ਵੀਕਲੀ ਅਸੀਂ ਆਉਂਦੇ ਹਾਂ ਤੇ ਬਹੁਤ ਵਧੀਆ ਹੈਗਾ ਜੀ ਸ਼ਹਿਰ, ਛੋਟਾ ਜਿਹਾ ਸ਼ਹਿਰ ਹੈ ਜੀ। ਇਹ ਆ ਗਏ ਜੀ ਆਪਾਂ ਜਨਤਾ ਫਾਸਟ ਫੂਡ। ਔਰ ਜਨਤਾ ਫਾਸਟ ਫੂਡ ਦਾ ਖਾਣਾ ਬਹੁਤ ਲਾਜਵਾਬ ਹੁੰਦਾ ਜੀ। ਰੋਟੀ ਅਸੀਂ ਇੱਥੇ ਹੀ ਖਾਂਦੇ ਹਾਂ ਦੁਪਹਿਰ ਦੀ, ਬਹੁਤ ਓਕੇ ਰਿਪੋਰਟ ਰੋਟੀ ਹੁੰਦੀ ਹੈ। ਆ ਰਹੀ ਹੈ ਹਵਾ? ਆ ਇੱਥੇ ਸੈਂਟਰ। ਹਾਂਜੀ, ਅਸੀਂ ਹੁਣ balachaur ਤੋਂ ਪੈ ਗਏ ਜੀ ਰਸਤੇ ਤੇ, balachaur ਤੋਂ ਗੜ੍ਹਸ਼ੰਕਰ। ਔਰ ਇਹ ਵੀ ਬੜਾ ਸ਼ਾਨਦਾਰ ਰਸਤਾ ਹੈਗਾ ਜੀ ਔਰ ਪੂਰਾ ਗ੍ਰੀਨਰੀ ਦੇ ਨਾਲ ਭਰਿਆ ਹੋਇਆ ਔਰ ਬੜਾ ਹੀ ਰਮਣੀਕ ਨਜ਼ਾਰਾ ਹੈਗਾ ਜੀ ਇੱਥੇ ਦਾ ਵੀ। ਔਰ ਤੁਹਾਨੂੰ ਇਸ ਰੋਡ ਤੇ ਨਾ ਪਹਾੜ ਵੀ ਦਿਖਾਵਾਂਗੇ, ਇੱਥੋਂ ਪਹਾੜ ਦਿਖਣੇ ਸ਼ੁਰੂ ਹੋ ਜਾਂਦੇ ਨੇ ਤੇ ਅੱਗੇ ਜਾ ਕੇ ਅਸੀਂ ਤੁਹਾਨੂੰ ਪਹਾੜ ਵੀ ਦਿਖਾਵਾਂਗੇ ਜੀ। ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਅਸੀਂ ਤੁਹਾਨੂੰ ਇੱਕ ਹੋਰ ਖਾਸੀਅਤ ਦੱਸੀਏ ਮੰਡੀਆਂ ਦੀ। ਇਹ ਜਿਹੜੀਆਂ ਮੰਡੀਆਂ ਨੇ ਨਾ ਸਾਰੀਆਂ ਜੀ ਦੁਆਬਾ ਬੈਲਟ ਦੇ ਵਿੱਚ ਪੈਂਦੀਆਂ ਨੇ ਜੀ। ਇਹ ਤੁਹਾਨੂੰ ਪਤਾ ਹੀ ਹੋਣਾ ਵੀ ਪੰਜਾਬ ਦੀਆਂ ਆਪਣੀਆਂ ਮਾਝਾ, ਮਾਲਵਾ ਤੇ ਦੁਆਬਾ ਦੇ ਵਿੱਚ ਵੰਡਿਆ ਹੋਇਆ ਆਪਣਾ ਪੰਜਾਬ। ਔਰ ਇਹ ਦੁਆਬਾ ਬੈਲਟ ਦੀਆਂ ਮੰਡੀਆਂ ਨੇ ਜੀ। ਔਰ ਮੈਂ ਦੁਆਬਾ ਔਰ ਅਸੀਂ ਸਾਰੇ ਹੀ ਘੁੰਮਦੇ ਹਾਂ ਜੀ। ਅਸੀਂ ਮਾਲਵਾ ਵੀ ਘੁੰਮਦੇ ਹਾਂ ਤੇ ਮਾਲਵੇ ਦੇ ਰਹਿਣ ਵਾਲੇ ਹਾਂ ਤੇ ਰਹਿੰਦੇ ਲੁਧਿਆਣੇ ਆ, ਪਰ ਮੈਂ ਮਾਲਵਾ, ਦੁਆਬਾ ਤੇ ਮਾਝਾ 1 ਵੀਕ ਦੇ ਵਿੱਚ ਅਸੀਂ ਸਾਰਾ ਹੀ ਘੁੰਮਦੇ ਹਾਂ। ਤੇ ਪਰ ਮੈਂ ਦੇਖਿਆ ਵੀ ਦੁਆਬੇ ਦੇ ਵਿੱਚ ਸਭ ਤੋਂ ਵੱਧ ਹਰਿਆਲੀ ਹੈ, ਗ੍ਰੀਨਰੀ ਸਭ ਤੋਂ ਵੱਧ ਹੈ। ਔਰ ਇੱਥੇ ਦੀ ਇੱਕ ਹੋਰ ਵੱਡੀ ਗੱਲ ਦੱਸਾਂ ਤੁਹਾਨੂੰ ਵੀ ਇੱਧਰ ਦੇ ਲੋਕ ਸਭ ਤੋਂ ਵੱਧ ਬਾਹਰ ਗਏ ਹੋਏ ਨੇ। ਇਹਨਾਂ ਨੂੰ NRI ਮੰਡੀਆਂ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਦੇ ਲੋਕ, ਇੱਥੇ ਦੀ ਖਾਸੀਅਤ ਹੈ ਜਿਹੜੀ, ਇੱਥੇ ਦੇ ਲੋਕ ਜਿਹੜੇ ਹੈਗੇ ਨੇ ਔਰ ਸਭ ਤੋਂ ਵੱਧ ਬਾਹਰ ਗਏ ਹੋਏ ਨੇ। ਔਰ ਇੱਥੇ ਹਰਿਆਲੀ ਤੋਂ ਇਹ ਪਤਾ ਲੱਗਦਾ ਵੀ ਇੱਥੇ ਦੀ ਖੇਤੀਬਾੜੀ ਵੀ ਬਹੁਤ ਜ਼ਿਆਦਾ ਭਰਪੂਰ ਹੈਗੀ ਹੈ ਤੇ ਇਸ ਕਰਕੇ ਇਹ ਇਲਾਕਾ ਬਹੁਤ ਪ੍ਰਫੁੱਲਿਤ ਹੈ ਜੀ, ਬਹੁਤ ਵਧੀਆ ਹੈਗਾ। ਕਹਿਣ ਦਾ ਮਤਲਬ ਵੀ ਐਜ਼ ਏ ਬਿਜ਼ਨਸ ਲਾ ਲਓ ਜਾਂ ਜੋ ਦੁਕਾਨਦਾਰ ਹੈ ਉਹਨਾਂ ਦੇ ਕਾਰੋਬਾਰ ਪੱਖੋਂ ਵੀ ਬੈਟਰ ਹੈਗਾ, ਬਹੁਤ ਅੱਛਾ ਹੈਗਾ, ਕਿਉਂਕਿ ਜਿਹੜੇ NRI ਫੈਮਲੀਆਂ ਨੇ ਉਹਨਾਂ ਨੇ ਜਦੋਂ ਆਉਣਾ ਹੈ, ਇੰਡੀਆ ਆਉਣਾ ਹੈ, ਤੇ ਉਹਨਾਂ ਨੇ ਸਾਰੀ ਸ਼ਾਪਿੰਗ ਜਿਹੜੀ ਹੈਗੀ ਹੈ ਉਹ ਆਪਣੇ ਇਲਾਕਿਆਂ ਤੋਂ ਹੀ ਕਰਨੀ ਹੈ। ਔਰ ਇਸ ਕਰਕੇ ਇੱਥੇ NRI ਮੰਡੀਆਂ ਇਹਨਾਂ ਨੂੰ ਕਿਹਾ ਜਾਂਦਾ ਹੈ। ਔਰ NRI ਲੋਕ ਇੱਥੇ ਬਹੁਤ ਲੋਕ ਬਾਹਰ ਗਏ ਹੋਏ ਨੇ ਇੱਥੋਂ ਜੀ।
ਨਬਜ਼ ਰੁਕਦੀ ਥੋੜ੍ਹੀ ਐ, ਖਾਹਿਸ਼ ਮੁੱਕਦੀ ਥੋੜ੍ਹੀ ਐ, ਐ ਜ਼ਿੰਦਗੀ ਐ ਸੱਜਣਾ, ਕਿਸੇ ਲਈ ਰੁਕਦੀ ਥੋੜ੍ਹੀ ਐ। ਤੂੰ ਉੱਡ ਹਵਾ ਦੇ ਨਾਲ ਜਿੱਧਰ ਵੀ ਲੈ।
ਹਾਂਜੀ, ਅਸੀਂ ਤੁਹਾਨੂੰ ਦੱਸਿਆ ਹੀ ਹੈ, ਮੈਂ ਗੜ੍ਹਸ਼ੰਕਰ ਤੋਂ ਨਿਕਲਦੇ ਪਏ ਸੀਗੇ, ਉੱਥੋਂ balachaur ਤੋਂ ਨਿਕਲ ਕੇ ਗੜ੍ਹਸ਼ੰਕਰ ਜਾ ਰਹੇ ਹਾਂ। ਤੇ ਯਾਰ, ਆਹ ਹਵੇਲੀ ਬੜੀ ਵਧੀਆ ਬਣੀ ਹੋਈ ਹੈ, ਵਿਰਸਾ ਹਵੇਲੀ। ਦੇਖੋ, ਚੈੱਕ ਕਰੋ ਜੀ, ਕਿਆ ਬਾਤਾਂ ਨੇ ਜੀ, ਬਹੁਤ ਹੀ ਸ਼ਾਨਦਾਰ। ਇਹ ਪਹਿਲਾਂ ਨਹੀਂ ਭਾਜੀ ਬਣੀ ਹੋਈ ਸੀ, ਕਿਉਂ ਮੋਨੀ ਜੀ?
ਸਹੀ ਗੱਲ ਹੈ।
ਇਹ ਪਹਿਲਾਂ ਨਹੀਂ ਸੀ ਜੀ। ਅਸੀਂ ਬਹੁਤ ਟਾਈਮ ਬਾਅਦ ਗੜ੍ਹਸ਼ੰਕਰ ਜਾ ਰਹੇ ਹਾਂ, ਇੱਧਰ ਅਸੀਂ ਕਾਫੀ ਟਾਈਮ ਬਾਅਦ ਆਏ ਹਾਂ, ਪਰ ਬਹੁਤ ਸੋਹਣੀ ਬਣੀ ਹੋਈ ਹੈ ਜੀ। ਜਦੋਂ ਤੁਸੀਂ balachaur ਤੋਂ ਗੜ੍ਹਸ਼ੰਕਰ ਜਾਂਦੇ ਹੋ ਤੇ ਇਹ ਇੱਕ ਢਾਬਾ ਹੈ ਜੀ, ਸਰਪੰਚ ਹਵੇਲੀ ਕਹਿੰਦੇ ਨੇ ਜੀ ਇਹਨੂੰ, ਲਿਖਿਆ ਹੋਇਆ ਹੈ ਵਿਰਸਾ ਹਵੇਲੀ। ਦੇਖਣ ਵਾਲੀ ਚੀਜ਼ ਹੈ ਜੀ, ਬਹੁਤ ਸ਼ਾਨਦਾਰ। ਨਜ਼ਾਰਾ ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ। ਇਸ ਸਮੇਂ ਸ਼ਾਮ ਹੋ ਗਈ ਹੈ, ਸ਼ਾਮ ਦਾ ਨਜ਼ਾਰਾ ਦੇਖੋ ਤੁਸੀਂ ਬਈ, ਇਸ ਤਰ੍ਹਾਂ ਲੱਗਦਾ ਵੀ ਕਿਸੇ ਹਿਮਾਚਲ ਦੇ ਵਿੱਚ ਫਿਰਦੇ ਹੁੰਦੇ ਆ। ਪਿੰਡਾਂ ਦੀ ਹਰਿਆਲੀ ਔਰ ਇੰਨੀ ਕੁ ਪਿਆਰੀ ਸ਼ਾਮ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਔਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣ ਜਾ ਰਿਹਾ, ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਊਗਾ, ਤੁਹਾਨੂੰ ਲੱਗੇਗਾ ਵੀ ਅਸੀਂ ਕਿਤੇ ਹਿਮਾਚਲ ਦੇ ਅੰਦਰ ਫਿਰ ਰਹੇ ਹਾਂ। ਤੁਸੀਂ ਚੈੱਕ ਕਰੋ, ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਪਿਆਰਾ ਦ੍ਰਿਸ਼ ਔਰ ਬਹੁਤ ਹੀ ਸੁਹਾਵਣਾ ਦ੍ਰਿਸ਼ ਦਿਖਾਉਂਦੇ ਹਾਂ ਤੁਹਾਨੂੰ ਇੱਕ। ਚੈੱਕ ਕਰੋ।
ਆਹ ਤੁਸੀਂ ਦੇਖ ਸਕਦੇ ਹੋ, ਇਹ ਕੋਈ ਵਾਦੀਆਂ ਨਹੀਂ ਹੈਗੀਆਂ, ਕੋਈ ਹਿਮਾਚਲ ਨਹੀਂ ਹੈਗਾ ਜੀ, ਕੋਈ ਪਹਾੜ ਨਹੀਂ ਹੈਗੇ ਜੀ। ਇਹ ਪਿੰਡਾਂ ਦਾ ਨਜ਼ਾਰਾ ਹੈ ਜੀ, ਪੰਜਾਬ ਦੇ ਪਿੰਡਾਂ ਦਾ ਨਜ਼ਾਰਾ ਹੈ ਜੀ। ਔਰ ਨਜ਼ਾਰਾ ਕਮਾਲ ਦਾ ਨਜ਼ਾਰਾ ਹੈ ਜੀ। ਔਰ ਸੂਰਜ ਜਿਹੜਾ ਹੈਗਾ ਛਿਪ ਰਿਹਾ, ਸ਼ਾਮ ਦਾ ਟਾਈਮ ਹੈ। ਔਰ ਤੁਸੀਂ ਹਰਿਆਲੀ ਦੇਖੋ, ਔਰ ਇਹ ਪਿੰਡਾਂ ਦੇ ਸੂਏ ਹੈਗੇ ਆ ਜੀ, ਪਿੰਡਾਂ ਦੀਆਂ ਨਹਿਰਾਂ ਨੇ ਛੋਟੀਆਂ ਛੋਟੀਆਂ, ਔਰ ਬਹੁਤ ਹੀ ਪਿਆਰਾ ਨਜ਼ਾਰਾ ਹੈਗਾ ਜੀ। ਹਾਂਜੀ, ਅੱਜ ਅਸੀਂ ਤੁਹਾਨੂੰ ਇੱਕ ਪੰਜਾਬ ਦਾ ਛੋਟਾ ਜਿਹਾ ਸ਼ਹਿਰ, ਛੋਟੀ ਜਿਹੀ ਮੰਡੀ balachaur ਤੇ ਛੋਟੀ ਜਿਹੀ ਮੰਡੀ ਦਾ ਤੁਹਾਨੂੰ ਵਿਊਜ਼ ਵਗੈਰਾ ਦਿਖਾਇਆ। ਅੱਜ ਤੁਹਾਨੂੰ ਉੱਥੇ ਦਾ ਦਿਖਾਇਆ ਵੀ ਇਹਦੇ ਵਿੱਚ ਕੀ ਗੱਲਬਾਤ ਹੈ, ਕੀ ਖਾਸੀਅਤ ਹੈ। ਔਰ ਬਹੁਤ ਹੀ ਹਰਿਆਲੀ ਦੇ ਵਿੱਚ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਹੈ, ਮੰਡੀ ਹੈਗੀ ਹੈ, ਸ਼ਹਿਰ ਹੈ ਛੋਟਾ ਜਿਹਾ। ਤੇ ਇੱਕ ਮਾਫੀ ਚਾਹੁੰਦਾ ਤੁਹਾਨੂੰ, ਮੈਂ ਕਿਹਾ ਸੀ ਤੁਹਾਨੂੰ ਪਹਾੜ ਦਿਖਾਵਾਂਗੇ। ਐਕਚੁਅਲੀ ਅੱਜ ਮੌਸਮ ਸਾਫ਼ ਨਹੀਂ ਸੀਗਾ ਤੇ ਪਹਾੜ ਨਹੀਂ ਸਾਨੂੰ ਨਜ਼ਰ ਆਏ, ਤੇ ਇਸ ਕਰਕੇ ਮੈਂ ਪਹਾੜ ਦੀ ਨਹੀਂ ਬਣਾ ਸਕਿਆ। ਨੈਕਸਟ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਨਾ, ਤੇ ਜਿਹੜੇ ਉਹਦੇ ਨਾਲ ਨਾਲ ਨਾ ਛੋਟੇ ਛੋਟੇ ਪਹਾੜ ਪੈਂਦੇ ਨੇ, ਤੇ ਉਹਦੀ ਵੀ ਅਸੀਂ ਵੀਡੀਓ ਤੁਹਾਨੂੰ ਨੈਕਸਟ ਟਾਈਮ ਤੇ ਇੱਕ ਨਵੀਂ ਸ਼ਹਿਰ ਦੀ ਔਰ ਇੱਕ ਨਵੇਂ ਸ਼ਹਿਰ ਦੇ ਇਤਿਹਾਸ ਦੀ, ਉਹਦੀਆਂ ਖਾਸੀਅਤਾਂ, ਉਹਦੇ ਵਿੱਚ ਕੀ ਖਾਸ ਹੈ, ਤੇ ਉਹਦੇ ਰੂਬਰੂ ਕਰਾਵਾਂਗੇ ਅਸੀਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਇਸ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਅਗਰ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਿਓ ਤੇ ਸਾਨੂੰ ਸੁਝਾਅ ਵੀ ਦਿਓ। ਅਸੀਂ ਅੱਗੇ ਵੀ ਤੁਹਾਡੇ ਲਈ ਕੁਛ ਨਾ ਕੁਛ ਅਲੱਗ ਵੀਡੀਓ ਬਣਾਉਂਦੇ ਰਵਾਂਗੇ। ਤੇ ਹੁਣ ਸਾਡੀ ਵਾਪਸੀ ਹੋ ਚੁੱਕੀ ਹੈ। ਅਸੀਂ balachaur ਤੋਂ ਗੜ੍ਹਸ਼ੰਕਰ ਔਰ ਗੜ੍ਹਸ਼ੰਕਰ ਤੋਂ ਬੰਗਾ, ਬੰਗਾ ਦੀ ਮਾਰਕੀਟ ਕਰਕੇ ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਲੁਧਿਆਣੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ ਔਰ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ ਜੀ ਵੀਡੀਓ ਦੇਖਣ ਦੇ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੀ।